ਸੋ ਸੰਗਰੂਰ ਲੋਕ ਸਭਾ ਹਲਕੇ ਦੀ ਗੱਲ ਕਰਾਂਗੇ। ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਚੱਲ ਰਹੀਆਂ ਨੇ। ਇੱਕ ਜੂਨ ਨੂੰ ਪੰਜਾਬ ਦੇ ਵਿੱਚ VOTING ਹੋਵੇਗੀ, ਚਾਰ ਜੂਨ ਨੂੰ ਦੇਸ਼ ਭਰ ਦੇ ਵਿੱਚ ਨਤੀਜੇ ਐਲਾਨ ਦਿੱਤੇ ਜਾਣਗੇ। ਅੱਜ ਗੱਲ ਕਰਾਂਗੇ ਉਸ ਹੋਟ ਸੀਟ ਦੀ ਜਿੱਥੋਂ ਪੰਜਾਬ ਦੇ ਮੁੱਖ ਮੰਤਰੀ ਜਿੱਤ ਕੇ ਪਾਰਲੀਮੈਂਟ ਪਹੁੰਚਦੇ ਰਹੇ। ਸੰਗਰੂਰ ਲੋਕ ਸਭਾ ਹਲਕੇ ਦੇ ਵਿੱਚੋਂ ਕੌਣ ਬਾਜ਼ੀ ਮਾਰੇਗਾ, ਤੁਸੀਂ ਕਮੈਂਟ ਕਰਕੇ ਆਪਣੀ ਰਾਏ ਸਾਡੇ ਨਾਲ ਸਾਂਝੀ ਕਰ ਸਕਦੇ ਹੋ। ਜੇਕਰ ਕੋਈ ਸੰਗਰੂਰ ਦਾ ਸਾਡੇ ਨਾਲ ਦਰਸ਼ਕ ਜੁੜਿਆ ਤਾਂ ਉਹ ਵੀ ਉੱਥੋਂ ਦੇ ਸਮੀਕਰਨਾਂ ਬਾਰੇ ਆਪਣੇ ਵਿਚਾਰ ਨੇ ਜਿਹੜੇ ਉਹ ਸਾਡੇ ਨਾਲ ਸਾਂਝੇ ਕਰ ਸਕਦਾ ਹੈ। ਸੰਗਰੂਰ ਲੋਕ ਸਭਾ ਸੀਟ ਦੇ ਵਿੱਚੋਂ ਕੌਣ ਹੈ ਜਿਹੜਾ ਉਹ ਜਿੱਤ ਪ੍ਰਾਪਤ ਕਰੇਗਾ? ਮੈਂ ਤਸਵੀਰਾਂ ਵੀ ਤੁਹਾਨੂੰ ਨਾਲ ਨਾਲ ਦਿਖਾਉਣਾ ਚਾਹੁੰਦਾ ਕੈਂਡੀਡੇਟਸ ਦੀਆਂ, ਜਿਹੜੇ ਉਮੀਦਵਾਰ ਨੇ। ਇੱਕ ਪਾਸੇ ਆਮ ਆਦਮੀ ਪਾਰਟੀ ਦੇ ਵੱਲੋਂ ਗੁਰਮੀਤ ਸਿੰਘ ਮੀਤ ਹੇਅਰ, ਜੋ ਕਿ ਪੰਜਾਬ ਸਰਕਾਰ ਦੇ ਵਿੱਚ ਮੰਤਰੀ ਨੇ, ਨਾਲ ਦੀ ਨਾਲ ਸੁਖਪਾਲ ਸਿੰਘ ਖਹਿਰਾ ਦੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਜੋ congress ਦੇ ਵੱਲੋਂ ਉਮੀਦਵਾਰ ਨੇ। ਦੂਜੇ ਪਾਸੇ ਸਿਮਰਨਜੀਤ ਸਿੰਘ ਮਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਉਮੀਦਵਾਰ ਨੇ। ਦੋ ਹਜ਼ਾਰ ਬਾਈ ਦੇ ਵਿੱਚ ਜੋ ਜ਼ਿਮਨੀ ਚੋਣ ਹੋਈ ਸੰਗਰੂਰ ਦੇ ਵਿੱਚ, ਉਸ ਵਿੱਚ ਸਿਮਰਨਜੀਤ ਸਿੰਘ ਮਾਨ ਹੋਰਾਂ ਨੇ ਜਿੱਤ ਪ੍ਰਾਪਤ ਕੀਤੀ। ਇਕਬਾਲ ਸਿੰਘ ਝੁੰਦਾ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਚੋਣ ਮੈਦਾਨ ਦੇ ਵਿੱਚ ਉਤਾਰੇ ਗਏ ਨੇ। ਅਰਵਿੰਦ ਖੰਨਾ ਜੋ ਕਿਸੇ ਸਮੇਂ congress ਦਾ ਵੀ ਹਿੱਸਾ ਰਹੇ, ਉਹ ਭਾਜਪਾ ਦੇ ਉਮੀਦਵਾਰ ਨੇ। ਨਾਲ ਦੀ ਨਾਲ ਡਾਕਟਰ ਮੱਖਣ ਸਿੰਘ ਦੀ ਤਸਵੀਰ ਵੀ ਤੁਹਾਨੂੰ ਨਾਲ ਨਾਲ ਦਿਖਾ ਰਹੇ ਹਾਂ ਜੋ ਸੰਗਰੂਰ ਹਲਕੇ ਤੋਂ ਬਸਪਾ ਦੇ ਉਮੀਦਵਾਰ ਨੇ। ਇਹਨਾਂ ਸਾਰੇ ਉਮੀਦਵਾਰਾਂ ਚੋਂ ਤੁਹਾਡਾ ਪਸੰਦੀਦਾ ਉਮੀਦਵਾਰ ਕੌਣ ਹੈ ਜਾਂ ਕੀ ਕਹਿ ਸਕਦੇ ਹੋ ਤੁਸੀਂ ਕਿ ਕੌਣ ਇੱਥੋਂ ਬਾਜ਼ੀ ਮਾਰ ਸਕਦਾ ਹੈ, ਇਸ ਬਾਰੇ ਤੁਸੀਂ ਕਮੈਂਟ ਕਰਕੇ ਆਪਣੀ ਰਾਏ ਸਾਡੇ ਨਾਲ ਸਾਂਝੀ ਕਰ ਸਕਦੇ ਹੋ। ਜੇਕਰ ਮੌਜੂਦਾ ਹਾਲਾਤਾਂ ਦੀ ਗੱਲ ਕੀਤੀ ਜਾਵੇ ਤਾਂ ਧੂਰੀ ਤੋਂ ਸਾਬਕਾ ਵਿਧਾਇਕ ਦਲਵੀਰ ਸਿੰਘ ਗੋਲਡੀ ਪਿਛਲੇ ਦਿਨੀ ਆਮ ਆਦਮੀ ਪਾਰਟੀ 'ਚ ਸ਼ਾਮਿਲ ਹੋ ਗਏ। ਹਾਲਾਂਕਿ ਇਹ ਮੰਨਿਆ ਜਾ ਰਿਹਾ ਹੈ ਕਿ ਇਸ ਨਾਲ congress ਨੂੰ ਝਟਕਾ ਲੱਗ ਸਕਦਾ ਹੈ। ਕੀ ਵਾਕਈ ਇਸ ਨਾਲ congress ਨੂੰ ਕੋਈ ਝਟਕਾ ਲੱਗੂ ਜਾਂ ਨਹੀਂ ਲੱਗੂ, ਇਸ ਬਾਰੇ ਵੀ ਤੁਸੀਂ ਆਪਣੀ ਰਾਏ ਸਾਡੇ ਨਾਲ ਸਾਂਝੀ ਕਰ ਸਕਦੇ ਹੋ। ਤਾਂ ਤਸਵੀਰ ਤੁਹਾਨੂੰ ਉਹਨਾਂ ਉਮੀਦਵਾਰਾਂ ਦੀ ਵੀ ਨਾਲ ਨਾਲ ਦਿਖਾ ਰਹੇ ਹਾਂ। ਸੋ ਸੰਗਰੂਰ ਦੇ ਵਿੱਚ ਜੇਕਰ ਪਿਛਲੀਆਂ ਜ਼ਿਮਨੀ ਚੋਣਾਂ ਦੀ ਗੱਲ ਕੀਤੀ ਜਾਵੇ ਤਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਉਮੀਦਵਾਰ ਅਤੇ ਪਾਰਟੀ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਲਗਭਗ ਪੈਂਤੀ ਦਸ਼ਮਲਵ ਇਕਾਹਠ ਪ੍ਰਤੀਸ਼ਤ ਵੋਟਾਂ ਲੈ ਕੇ ਜਿੱਤ ਪ੍ਰਾਪਤ ਕਰ ਗਏ ਸੀ। ਤਾਂ ਗੁਰਮੇਲ ਸਿੰਘ ਘਰਾਚੋਂ ਸੀ ਜੋ ਆਮ ਆਦਮੀ ਪਾਰਟੀ ਦੇ, ਉਹ ਚੌਂਤੀ ਦਸ਼ਮਲਵ ਅੱਸੀ ਪ੍ਰਤੀਸ਼ਤ ਦੇ ਕਰੀਬ ਵੋਟਾਂ ਸੀ ਜਿਹੜੀਆਂ ਉਹ ਲੈ ਗਏ ਸੀ। ਹਾਲਾਂਕਿ ਕੁਝ ਵੋਟਾਂ ਦਾ ਹੀ ਅੰਤਰ ਸੀ, ਕੁਝ ਹਜ਼ਾਰ ਵੋਟਾਂ ਦਾ, ਜਿਸ ਕਰਕੇ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਦਲਵੀਰ ਸਿੰਘ ਗੋਲਡੀ ਜੋ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਏ ਨੇ, ਉਹ congress ਵੱਲੋਂ ਉਮੀਦਵਾਰ ਸੀ, ਚੋਣ ਮੈਦਾਨ ਦੇ ਵਿੱਚ ਉਤਾਰੇ ਗਏ ਸੀ, ਜਿਨ੍ਹਾਂ ਨੂੰ ਗਿਆਰਾਂ ਪ੍ਰਤੀਸ਼ਤ ਦੇ ਕਰੀਬ ਵੋਟਾਂ ਹਾਸਲ ਹੋਈਆਂ ਸੀ।
ਬੀਬੀ ਕਮਲਦੀਪ ਕੌਰ ਰਾਜੋਆਣਾ, ਜੋ ਰਾਜੋਆਣਾ ਦੇ ਭੈਣ ਨੇ, ਉਹ ਵੀ ਅਕਾਲੀ ਦਲ ਵੱਲੋਂ ਉਮੀਦਵਾਰ ਸੀ, ਛੇ ਪ੍ਰਤੀਸ਼ਤ ਦੇ ਕਰੀਬ ਵੋਟਾਂ ਉਹਨਾਂ ਨੂੰ ਪਈਆਂ ਸੀ। ਸੋ ਲਗਾਤਾਰ ਸੰਗਰੂਰ ਲੋਕ ਸਭਾ ਹਲਕਾ ਸੁਰਖੀਆਂ ਦਾ ਹਿੱਸਾ ਬਣਿਆ ਹੋਇਆ। ਤਾਂ ਕਮੈਂਟ ਕਰਕੇ ਤੁਸੀਂ ਆਪਣੀ ਰਾਏ ਸਾਡੇ ਨਾਲ ਸਾਂਝੀ ਕਰ ਸਕਦੇ ਹੋ ਕਿ ਸੰਗਰੂਰ ਦੇ ਵਿੱਚ ਕੌਣ ਬਾਜ਼ੀ ਮਾਰੇਗਾ, ਕਿਉਂਕਿ ਸੰਗਰੂਰ ਲੋਕ ਸਭਾ ਸੀਟ ਖਾਸੀ ਹੋਟ ਸੀਟ ਮੰਨੀ ਜਾ ਰਹੀ ਹੈ। ਇੱਥੋਂ ਲਗਾਤਾਰ ਜਿਹੜੇ ਮੁੱਖ ਮੰਤਰੀ bhagwant mann ਦੋ ਵਾਰ ਜਿੱਤ ਕੇ ਪਾਰਲੀਮੈਂਟ ਪਹੁੰਚੇ, ਪਰ ਪਿਛਲੀ ਲੋਕ ਸਭਾ ਜਿਮਨੀ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਨਿਰਾਸ਼ਾ ਦਾ ਸਾਹਮਣਾ ਕਰਨਾ ਪਿਆ। ਆਮ ਆਦਮੀ ਪਾਰਟੀ ਹਾਰੀ, ਜਿਸ ਕਰਕੇ ਆਮ ਆਦਮੀ ਪਾਰਟੀ ਨੂੰ ਇੱਥੇ ਨਾਮੋਸ਼ੀ ਦਾ ਸਾਹਮਣਾ ਕਰਨਾ ਪਿਆ। ਪਰ ਦੂਜੇ ਪਾਸੇ ਸਿਮਰਨਜੀਤ ਸਿੰਘ ਮਾਨ ਹੋਰੀ ਬਾਜ਼ੀ ਮਾਰ ਗਏ। ਐਤਕੀ ਕਿਸ ਦੇ ਵਿੱਚ ਟੱਕਰ ਹੈ? ਸਿਮਰਨਜੀਤ ਸਿੰਘ ਮਾਨ ਕੀ ਦੁਬਾਰਾ ਆਮ ਆਦਮੀ ਪਾਰਟੀ ਦੇ ਇਸ ਕਿਲੇ ਨੂੰ ਜਿੱਤਣ ਵਿੱਚ ਕਾਮਯਾਬ ਹੋਣਗੇ? ਕਿਉਂਕਿ ਆਮ ਆਦਮੀ ਪਾਰਟੀ ਦਾ ਇਹ ਇੱਕ ਕਿਲਾ ਮੰਨਿਆ ਜਾਂਦਾ ਹੈ, ਗੜ੍ਹ ਮੰਨਿਆ ਜਾਂਦਾ ਹੈ ਸੰਗਰੂਰ ਹਲਕਾ। ਤਾਂ ਰਵੀ ਸੰਗਰਾਹੂਰ ਮੇਰੇ ਸਹਿਯੋਗੀ ਮੇਰੇ ਨਾਲ ਜੁੜੇ ਨੇ। ਰਵੀ, ਸਵਾਗਤ ਹੈ ਜੀ। ਜੇਕਰ ਮੇਰੀ ਆਵਾਜ਼ ਆ ਰਹੀ ਹੈ ਰਵੀ, ਸਵਾਗਤ ਹੈ। ਤਾਂ ਸਾਡੇ ਸਹਿਯੋਗੀ ਰਵੀ ਸੰਗਰਾਹੂਰ ਨਾਲ ਅਸੀਂ ਸੰਪਰਕ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ, ਕਿਉਂਕਿ ਇਹ ਹਲਕੇ ਦੇ ਵਿੱਚ ਅਕਸਰ ਵਿਚਰਦੇ ਨੇ, ਵੱਖ-ਵੱਖ ਹਲਕਿਆਂ ਦੇ ਵਿੱਚ ਵਿਚਰਦੇ ਨੇ, ਉਮੀਦਵਾਰਾਂ ਨੂੰ ਮਿਲਦੇ ਨੇ, ਲੋਕਾਂ ਦੇ ਵਿੱਚ ਵਿਚਰਦੇ ਨੇ। ਗਰਾਊਂਡ ਰਿਪੋਰਟ ਕੀ ਕਹਿ ਰਹੀ ਹੈ ਸੰਗਰੂਰ ਦੀ? ਸੰਗਰੂਰ ਲੋਕ ਸਭਾ ਹਲਕਾ ਐਤਕੀ ਕੀ ਕਹਿ ਰਿਹਾ ਹੈ? ਕਿਉਂਕਿ ਮੰਨਿਆ ਜਾਂਦਾ ਹੈ ਕਿ ਲੋਕ ਸਭਾ ਹਲਕਾ ਸੰਗਰੂਰ ਹੈ ਜਿਹੜਾ ਉਹ ਪੂਰੇ ਪੰਜਾਬ ਦੀ ਹਵਾ ਬਦਲ ਸਕਦਾ ਹੈ। ਤਾਂ ਰਵੀ ਸਾਡੇ ਨਾਲ ਜੁੜੇ ਨੇ। ਰਵੀ, ਸੰਗਰੂਰ ਹਲਕਾ ਇਸ ਵੇਲੇ ਕੀ ਕਹਿ ਰਿਹਾ ਹੈ, ਕੀ ਸਮੀਕਰਨ ਨੇ ਤੁਹਾਡੇ ਮੁਤਾਬਿਕ?
ਦੇਖੋ ਪ੍ਰਵਿੰਦਰ, ਇਸ ਵੇਲੇ ਜਿਹੜਾ ਚੋਣ ਪ੍ਰਚਾਰ ਦਾ ਸਮਾਂ ਉਹ ਕਰੀਬ-ਕਰੀਬ ਅਸੀਂ ਮੰਨ ਕੇ ਚੱਲੀਏ ਤਾਂ ਤਿੰਨ ਕੁ ਦਿਨ ਜਿਹੜਾ ਸਮਾਂ ਬਾਕੀ ਬਚਦਾ ਹੈ ਔਰ ਸਾਰੇ ਕੈਂਡੀਡੇਟ ਜਿਹੜੇ ਨੇ, ਸਾਰੀਆਂ ਪਾਰਟੀਆਂ ਜਿਹੜੀਆਂ ਨੇ ਉਹ ਪੱਬਾ ਭਾਰ ਨੇ। ਔਰ ਇਸ ਸਭ ਦੇ ਵਿਚਾਲੇ ਜੇਕਰ ਆਪਾਂ ਸੰਗਰੂਰ ਹਲਕੇ ਦੀ ਇਕੱਲੇ ਦੀ ਗੱਲ ਕਰੀਏ ਤਾਂ ਉੱਥੋਂ ਜਿਹੜੀ ਆ ਤਿਕੋਣੀ ਟੱਕਰ ਇਸ ਵੇਲੇ ਮੰਨੀ ਜਾ ਰਹੀ ਹੈ ਮੀਤ ਹੇਅਰ, ਸਿਮਰਨਜੀਤ ਸਿੰਘ ਮਾਨ ਔਰ ਸੁਖਪਾਲ ਸਿੰਘ ਖਹਿਰਾ ਹੋਰਾਂ ਦੇ ਵਿਚਾਲੇ। ਦੇਖੋ ਜੋ ਪਿਛਲੇ ਸਮੇਂ ਦੇ ਵਿੱਚ ਹੋਇਆ, ਜਿਸ ਤਰ੍ਹਾਂ ਦੇ ਨਾਲ ਗੋਲਡੀ ਹੋਰੀ congress ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਜਾ ਕੇ ਸ਼ਾਮਲ ਹੁੰਦੇ ਨੇ, ਔਰ ਜੇਕਰ ਪਿੰਡਾਂ ਦੀ ਗੱਲ ਕਰੀਏ ਤਾਂ ਪਿੰਡਾਂ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਹੋਰਾਂ ਦਾ ਜਿਹੜਾ ਆਧਾਰ ਦੀ ਗੱਲ ਕਰੀਏ ਜਾਂ ਫਿਰ ਜਿਸ ਤਰੀਕੇ ਖਡੂਰ ਸਾਹਿਬ ਦੇ ਵਿੱਚ ਹਵਾ ਚੱਲੀ ਹੈ ਜਾਂ ਫਰੀਦਕੋਟ ਦੇ ਵਿੱਚ ਮਾਹੌਲ ਬਦਲਿਆ, ਤਾਂ ਉਹ ਸਾਰੀਆਂ ਚੀਜ਼ਾਂ ਦਾ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਪੰਥਕ ਆਗੂ ਹੋਣ ਦੇ ਨਾਤੇ ਇਹਦਾ ਵੱਡਾ ਬੈਨੀਫਿਟ ਜਿਹੜਾ ਹੈ ਉਹ ਸਿਮਰਨਜੀਤ ਸਿੰਘ ਮਾਨ ਹੋਰਾਂ ਨੂੰ ਵੀ ਮਿਲ ਸਕਦਾ ਹੈ। ਪਰ ਜੇਕਰ ਆਪਾਂ ਮੀਤ ਹੇਅਰ ਹੋਰਾਂ ਦੀ ਗੱਲ ਕਰੀਏ ਤਾਂ ਮੀਤ ਹੇਅਰ ਜਿਹੜੇ ਨੇ ਉਹ ਇਸ ਵੇਲੇ ਸੀਐਮ ਸਿਟੀ ਤੋਂ ਲੜ ਰਹੇ ਨੇ ਔਰ ਸੀਐਮ ਸਿਟੀ ਦੀ ਜੇਕਰ ਗੱਲ ਕਰੀਏ ਤਾਂ ਸੀਐਮ ਦਾ ਪੂਰਾ ਪਰਿਵਾਰ ਜਿਹੜਾ ਹੈ ਉਹ ਵੀ ਇਸ ਕੋਸ਼ਿਸ਼ ਦੇ ਅੰਦਰ ਹੈ ਕਿ ਸੰਗਰੂਰ ਸੀਟ ਜ਼ਰੂਰ ਜਿੱਤੀ ਜਾਵੇ। ਪਹਿਲਾਂ ਦੋ ਵਾਰ bhagwant mann ਇੱਥੋਂ ਜਿੱਤ ਕੇ ਮੈਂਬਰ ਪਾਰਲੀਮੈਂਟ ਬਣਦੇ ਨੇ ਔਰ ਉਸ ਤੋਂ ਬਾਅਦ ਜ਼ਰੂਰ ਲੂਜ਼ ਹੁੰਦਾ ਹੈ। ਸਰਕਾਰ ਬਣੀ ਨੂੰ ਦੋ ਮਹੀਨੇ ਹੁੰਦੇ ਆ ਔਰ ਸਿਮਰਨਜੀਤ ਸਿੰਘ ਮਾਨ ਜਿਹੜੇ ਨੇ ਇੱਥੋਂ ਵਿਨ ਕਰ ਜਾਂਦੇ ਆ ਬਾਈ ਇਲੈਕਸ਼ਨ। ਪਰ ਹੁਣ ਜ਼ਰੂਰ ਆਮ ਆਦਮੀ ਪਾਰਟੀ ਚਾਹੇਗੀ ਕਿ ਆਪਣੀ ਬਣੀ ਹੋਈ ਲੈਗੇਸੀ ਨੂੰ ਉਸੇ ਤਰ੍ਹਾਂ ਦੇ ਨਾਲ ਕਾਇਮ ਰੱਖਿਆ ਜਾ ਸਕੇ ਕਿਸੇ ਨਾ ਕਿਸੇ ਢੰਗ ਦੇ ਨਾਲ। ਤਾਂ ਇਸ ਵੇਲੇ ਜਿਹੜੀ ਟੱਕਰ ਹੈ, ਟੱਕਰ ਜਿਹੜੀ ਹੈ ਇਸ ਵੇਲੇ ਇਸ ਨੂੰ ਕਹਿ ਸਕਦੇ ਆ ਕਿ ਕਾਫੀ ਕਰੜੀ ਟੱਕਰ ਸੰਗਰੂਰ ਦੇ ਵਿੱਚ ਤਿੰਨਾਂ ਧਿਰਾਂ ਦੇ ਵਿੱਚ ਮੰਨੀ ਜਾ ਸਕਦੀ ਹੈ। ਪ੍ਰਵਿੰਦਰ,
ਰਵੀ ਰਵੀ ਜੇਕਰ ਪਰਸੈਂਟੇਜ ਦੀ ਗੱਲ ਕੀਤੀ ਜਾਵੇ ਦੋ ਹਜ਼ਾਰ ਬਾਈ ਦੀਆਂ ਉਪ ਚੋਣਾਂ ਦੀ, ਤਾਂ ਉਸ ਵਿੱਚ VOTING percentage ਖਾਸੀ ਘੱਟ ਦੇਖੀ ਗਈ ਸੀ। ਕੀ ਇਸ ਕਰਕੇ ਆਮ ਆਦਮੀ ਪਾਰਟੀ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਸੀ? ਐਤਕੀ ਜੇਕਰ ਵੋਟ ਪਰਸੈਂਟੇਜ ਵੱਧ ਹੈ, ਕੀ ਆਮ ਆਦਮੀ ਪਾਰਟੀ ਨੂੰ ਕੋਈ ਲਾਭ ਹੋਵੇਗਾ?
ਬੇਸ਼ੱਕ ਆਮ ਆਦਮੀ ਪਾਰਟੀ ਨੂੰ ਲਾਭ ਹੋਏਗਾ ਪ੍ਰਵਿੰਦਰ, ਕਿਉਂਕਿ ਉਸ ਵੇਲੇ ਜਿਹੜਾ ਬਾਈ ਇਲੈਕਸ਼ਨ ਚੋਣਾਂ ਤੋਂ ਨਾਲ ਦੀ ਨਾਲ ਆ ਜਾਂਦਾ ਹੈ। ਹੁਣ ਲੋਕ ਵੀ ਆਪਣੇ ਕੰਮਾਂ ਕਾਰਾਂ ਤੋਂ ਵਿਹਲੇ ਹੋ ਚੁੱਕੇ ਆ ਔਰ ਦੂਜੇ ਪਾਸੇ ਗੱਲ ਇਹ ਵੀ ਹੈ ਕਿ ਪ੍ਰਵਿੰਦਰ ਗੋਲਡੀ ਹੋਰਾਂ ਦਾ ਬਹੁਤ ਵੱਡਾ ਇੰਪੈਕਟ ਇੱਥੇ ਰਹਿਣ ਵਾਲਾ ਔਰ ਜਿਸ ਤਰ੍ਹਾਂ ਦੇ ਨਾਲ ਦਲਬੀਰ ਗੋਲਡੀ ਹੋਰਾਂ ਦਾ ਇੰਪੈਕਟ ਇੱਕ ਬਹੁਤ ਵੱਡਾ ਪੈਣ ਵਾਲਾ ਹੈ, ਕਿਉਂਕਿ ਇੱਥੇ ਦੇਸ਼ ਦੀ ਸਰਕਾਰ ਚੁਣੀ ਜਾਣੀ ਆ ਔਰ ਜਦੋਂ ਅਜਿਹੇ ਹਾਲਾਤ ਹੁੰਦੇ ਆ ਤਾਂ ਲੋਕਾਂ ਦੀ ਆਪਣੀ ਵੀ ਇੱਕ ਕਿਉਰਿਓਸਿਟੀ ਜ਼ਰੂਰ ਹੁੰਦੀ ਹੈ, ਲੋਕ ਵੀ ਚਾਹੁੰਦੇ ਹੁੰਦੇ ਆ ਕਿ ਵੋਟ ਜਿਹੜੀ ਆ ਉਹ ਪੋਲ ਜ਼ਰੂਰ ਕੀਤੀ ਜਾਵੇ। ਤਾਂ ਸਿੱਧੇ ਤੌਰ ਤੇ ਜੇਕਰ ਵੋਟ ਪਰਸੈਂਟੇਜ ਵੱਧਦੀ ਹੈ ਤਾਂ ਇਸ ਦੇ ਵਿੱਚ ਮੰਨਿਆ ਜਾ ਸਕਦਾ ਕਿ ਆਮ ਆਦਮੀ ਪਾਰਟੀ ਨੂੰ ਇਸ ਦਾ ਕਿਸੇ ਨਾ ਕਿਸੇ ਤਰੀਕੇ ਨਾਲ ਲਾਭ ਹੋ ਸਕਦਾ।
ਜੀ, ਅਕਾਲੀ ਦਲ ਦੀ ਕੀ ਸਥਿਤੀ ਦੇਖ ਰਹੇ ਹੋ ਤੁਸੀਂ? ਗਰਾਊਂਡ ਤੇ ਰਹਿੰਦੇ ਹੋ, ਲੋਕਾਂ ਦੇ ਵਿੱਚ ਕੀ ਇਸ ਵੇਲੇ ਰੁਝਾਨ ਦੇਖਣ ਨੂੰ ਮਿਲ ਰਹੇ ਨੇ ਜਾਂ ਸਮੀਕਰਨ ਕੀ ਕਹਿ ਰਹੇ ਨੇ?
ਦੇਖੋ ਪ੍ਰਵਿੰਦਰ, ਸ਼੍ਰੋਮਣੀ ਅਕਾਲੀ ਦਲ ਕਾਫੀ ਕ੍ਰਾਈਸਿਸ ਵਾਲੇ ਸਮੇਂ ਦੇ ਵਿੱਚੋਂ ਗੁਜ਼ਰਿਆ ਔਰ ਜਿਸ ਤਰ੍ਹਾਂ ਦੇ ਨਾਲ ਸੱਤਾ ਹੱਥੋਂ ਖੁੱਸਦੀ ਹੈ ਦੋ ਵਾਰ ਦੇ ਵਿੱਚ, ਤਾਂ ਅਕਾਲੀ ਦਲ ਨੂੰ ਜਿਹੜੀਆਂ ਬਾਕੀ ਪੋਲੀਟੀਕਲ ਪਾਰਟੀਆਂ ਵੀ ਸੀ ਉਹ ਵੀ ਕਹਿ ਲਓ ਕਿ ਕਾਰਨਰ ਤੇ ਮੰਨ ਰਹੀਆਂ ਸੀ। ਪਰ ਜਿਵੇਂ ਹੀ ਪੰਜਾਬ ਬਚਾਓ ਯਾਤਰਾ ਜਿਹੜੀ ਪੂਰੇ ਪੰਜਾਬ ਦੇ ਅੰਦਰ ਕੱਢੀ ਗਈ, ਉਸ ਦੇ ਨਾਲ ਇੱਕ ਗੱਲ ਤਾਂ ਬਿਲਕੁਲ ਦਰੁਸਤ ਤੇ ਤੈਅ ਮੰਨੀ ਜਾ ਰਹੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਵੋਟ ਪਰਸੈਂਟੇਜ ਹੈ ਉਹ ਜ਼ਰੂਰ ਕਿਤੇ ਨਾ ਕਿਤੇ ਥੋੜਾ ਬਹੁਤਾ ਅਪ ਹੋਣ ਦੇ ਆਸਾਰ ਹੈਗੇ ਆ। ਪਰ ਜੇਕਰ ਓਵਰਆਲ ਜੇਕਰ ਆਪਾਂ ਗੱਲ ਕਰੀਏ ਤਾਂ ਸ਼੍ਰੋਮਣੀ ਅਕਾਲੀ ਦਲ ਕੋਈ ਬਹੁਤ ਵੱਡਾ ਇੰਪੈਕਟ ਕਿਸੇ ਵੀ ਪਾਰਟੀ ਨੂੰ ਨਹੀਂ ਪਾ ਰਿਹਾ। ਜੇਕਰ ਆਪਾਂ ਕਹੀਏ ਕਿ ਵਿਨਿੰਗ ਸੀਟਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਹੈ, ਟੱਕਰ ਦੇਣ ਵਾਲੀਆਂ ਸੀਟਾਂ ਸ਼੍ਰੋਮਣੀ ਅਕਾਲੀ ਦਲ ਦੀਆਂ ਹੈਗੀਆਂ, ਤਾਂ ਕੁਝ ਅਜਿਹਾ ਹਾਲ ਦੀ ਘੜੀ ਨਜ਼ਰ ਨਹੀਂ ਆ ਰਿਹਾ। ਲੋਕ, ਪਿੰਡਾਂ ਦੇ ਲੋਕ ਜ਼ਰੂਰ ਕਿਤੇ ਨਾ ਕਿਤੇ ਸ਼੍ਰੋਮਣੀ ਅਕਾਲੀ ਦਲ ਵੱਲ ਨੂੰ ਥੋੜੇ ਬਹੁਤੇ ਮੂਵ ਹੋਏ ਆ। ਪਰ ਇਸ ਸਭ ਦੇ ਵਿਚਾਲੇ ਜਿਸ ਤਰ੍ਹਾਂ ਦੇ ਨਾਲ ਇੰਟਰਨਲ ਤੌਰ ਤੇ ਜੋ ਜੋ ਕੁਝ ਸ਼੍ਰੋਮਣੀ ਅਕਾਲੀ ਦਲ ਦਾ ਇੰਟਰਨਲ ਤੌਰ ਤੇ ਆਪਸੀ ਚੱਲਿਆ, ਜਿਸ ਤਰੀਕੇ ਦੇ ਨਾਲ ਸੁਖਬੀਰ ਸਿੰਘ ਬਾਦਲ ਹੋਰਾਂ ਤੋਂ ਅਸਤੀਫਾ ਤੱਕ ਮੰਗ ਲਿਆ ਗਿਆ।
ਮੈਂ ਜੀ ਮੈਂ ਮੈਂ ਸੰਗਰੂਰ ਮੈਂ
ਵੱਡੇ ਲੀਡਰਾਂ ਦੇ ਵਿੱਚ ਤਲਖੀ ਇੱਕ ਸਮੇਂ ਤੇ ਜ਼ਰੂਰ ਦੇਖਣ ਨੂੰ ਮਿਲੀ ਸੰਗਰੂਰ ਬਾਈ ਇਲੈਕਸ਼ਨ ਵੇਲੇ। ਤਾਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਸੀ ਉਹ ਨਾਲ ਨਾਲ ਚੱਲਦੀਆਂ ਰਹੀਆਂ। ਇਸੇ ਤਰ੍ਹਾਂ ਦੇ ਨਾਲ ਸੁਖਦੇਵ ਸਿੰਘ ਢੀਂਡਸਾ ਹੋਰਾਂ ਦੀ ਨਾਰਾਜ਼ਗੀ ਵੀ ਜਿਹੜੀ ਹੈ ਬਾਦਲ ਪਰਿਵਾਰ ਦੇ ਨਾਲ ਇੱਕ ਵਾਰ ਫੇਰ ਤੋਂ ਨਜ਼ਰ ਆ ਰਹੀ ਹੈ।
ਹੂੰ
ਤੇ ਸਾਰੀਆਂ ਚੀਜ਼ਾਂ ਨੂੰ ਜਦੋਂ ਅਸੀਂ ਸੁਮੇਲ ਕਰਕੇ ਦੇਖਦੇ ਹਾਂ ਤੇ ਸ਼੍ਰੋਮਣੀ ਅਕਾਲੀ ਦਲ ਇਹ ਮੰਨਿਆ ਜਾ ਸਕਦਾ ਕਿ ਆਪਣੇ ਉਸ ਵੱਡੇ ਕ੍ਰਾਈਸਿਸ ਦੇ ਵਿੱਚੋਂ ਹਾਲੇ ਤੱਕ ਉੱਭਰਦਾ ਹੋਇਆ ਨਜ਼ਰ ਨਹੀਂ ਆ ਰਿਹਾ।
ਹੂੰ ਜੀ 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 ਰਵੀ, ਸੰਗਰੂਰ ਦੀ ਗੱਲ ਕੀਤੀ ਜਾਵੇ, ਸੁਖਦੇਵ ਸਿੰਘ ਢੀਂਡਸਾ ਹੋਰੀ ਵੀ ਨਾਰਾਜ਼ ਨਜ਼ਰ ਆ ਰਹੇ ਨੇ ਅਕਾਲੀ ਦਲ ਤੋਂ। ਪਿਛਲੇ ਦਿਨੀ ਉਹਨਾਂ ਦੇ ਜੋ ਬਿਆਨ ਆਏ ਸਭ ਨੂੰ ਪਤਾ ਹੈ। ਆ ਦੋ ਹਜ਼ਾਰ ਬਾਈ ਦੀ ਉਪਚੋਣ ਦੇ ਵਿੱਚ ਬੀਬੀ ਕਮਲਦੀਪ ਕੌਰ ਹੋਰਾਂ ਨੂੰ ਛੇ ਪ੍ਰਤੀਸ਼ਤ ਤੋਂ ਵੱਧ ਜਿਹੜੀ ਆ ਵੋਟ ਹੈ ਉਹ ਕਿਤੇ ਨਾ ਕਿਤੇ ਪੈ ਗਈ ਸੀ। ਕੀ ਲੱਗਦਾ ਹੈ ਕਿ ਹੁਣ ਢੀਂਡਸਾ ਪਰਿਵਾਰ ਦੇ ਇੱਥੋਂ ਨਾਰਾਜ਼ ਹੋਣ ਦੇ ਨਾਲ ਇਸ ਵੋਟ ਬੈਂਕ ਦੇ ਵਿੱਚ ਗਿਰਾਵਟ ਆਊਗੀ ਸੰਗਰੂਰ ਹਲਕੇ ਦੇ ਵਿੱਚ?
ਬਿਲਕੁਲ ਸਹੀ ਹੈ, ਬਿਲਕੁਲ ਗਿਰਾਵਟ ਜ਼ਰੂਰ ਆਏਗੀ, ਕਿਉਂਕਿ ਢੀਂਡਸਾ ਪਰਿਵਾਰ ਦਾ ਪੁਰਾਣਾ ਆਪਣਾ ਅਸਰ ਰਸੂਖ ਹੈ ਹਲਕੇ ਦੇ ਅੰਦਰ, ਔਰ ਦੂਜੇ ਪਾਸੇ ਜਿਹੜੀ ਉਮੀਦ ਦੇ ਨਾਲ ਪਾਰਟੀ ਦੇ ਵਿੱਚ ਰਲੇਵਾ ਕੀਤਾ ਸੀ, ਉਹ ਉਮੀਦ ਇਹੋ ਹੀ ਸੀ ਕਿ ਲੋਕ ਸਭਾ ਦੀ ਸੰਗਰੂਰ ਤੋਂ ਜਿਹੜੀ ਚੋਣ ਹੈ ਉਹ ਪਰਮਿੰਦਰ ਸਿੰਘ ਢੀਂਡਸਾ ਲੜਨਗੇ, ਕਿਉਂਕਿ ਸੁਖਦੇਵ ਸਿੰਘ ਢੀਂਡਸਾ ਦਾ ਪਹਿਲਾਂ ਵੀ ਆਪਣੀ ਪਾਰਟੀ ਜਦੋਂ ਸੰਯੁਕਤ ਸੀ ਉਦੋਂ ਵੀ ਜਵਾਬ ਦੇ ਚੁੱਕੇ ਸੀ ਕਿ ਉਹ ਚੋਣ ਨਹੀਂ ਲੜਨਗੇ। ਪਰਮਿੰਦਰ ਸਿੰਘ ਢੀਂਡਸਾ ਹੋਰਾਂ ਨੂੰ ਜ਼ਰੂਰ ਉਹ ਇਹ ਚੋਣ ਲੜਾਉਣਾ ਚਾਹੁੰਦੇ ਸੀ, ਪਰ ਇੱਥੇ ਹਾਲਾਤ ਹੋਰ ਹੋ ਜਾਂਦੇ ਆ। ਇੱਥੇ ਇਕਬਾਲ ਸਿੰਘ ਝੁੰਦਾ ਹੋਰਾਂ ਨੂੰ ਜਦੋਂ ਟਿਕਟ ਦੇ ਦਿੱਤੀ ਜਾਂਦੀ ਹੈ ਤਾਂ ਨਾਰਾਜ਼ਗੀ ਜਿਹੜੀ ਅੰਦਰ ਖਾਤੇ ਸੀ ਉਹ ਉੱਭਰ ਕੇ ਬਾਹਰ ਆਉਣ ਲੱਗੀ, ਔਰ ਇਸੇ ਨਾਰਾਜ਼ਗੀ ਦੇ ਚੱਲਦਿਆਂ ਇਹ ਸ਼੍ਰੋਮਣੀ ਅਕਾਲੀ ਦਲ ਦਾ ਜ਼ਰੂਰ ਕਿਤੇ ਨਾ ਕਿਤੇ ਇਸ ਦੇ ਵਿੱਚ ਵੱਡਾ ਨੁਕਸਾਨ ਜ਼ਰੂਰ ਹੈ ਸ਼੍ਰੋਮਣੀ ਅਕਾਲੀ ਦਲ ਨੂੰ ਹੋਏਗਾ। ਔਰ ਇਸ ਗੱਲ ਦੀ ਜਿਹੜੀ ਸਮਝ ਹੈ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਵੀ ਹੈ, ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਵੀ ਹੈ। ਇੰਟਰਨਲ ਤੌਰ ਤੇ ਇਹ ਸਾਰਾ ਕੁਝ ਇਗਨੋਰ ਕਿਉਂ ਕੀਤਾ ਗਿਆ, ਸੁਖਦੇਵ ਸਿੰਘ ਢੀਂਡਸਾ ਹੋਰਾਂ ਦੇ ਪਰਿਵਾਰ ਨੂੰ ਇਗਨੋਰ ਕਿਉਂ ਕੀਤਾ ਗਿਆ, ਇਹ ਬਹੁਤ ਵੱਡੇ ਸਵਾਲ ਜਿਹੜੇ ਨੇ ਇਹ ਸ਼੍ਰੋਮਣੀ ਅਕਾਲੀ ਦਲ ਦੇ ਸਾਹਮਣੇ ਖੜੇ ਆ।
ਠੀਕ ਹੈ, ਸ਼ੁਕਰੀਆ ਰਵੀ। ਤਾਂ ਇਹ ਸਨ ਸਾਡੇ ਸਹਿਯੋਗੀ ਰਵੀ ਸੰਗਰਾਹੂਰ, ਜਿਨ੍ਹਾਂ ਨੇ ਉੱਥੋਂ ਦੇ ਸਿਆਸੀ ਸਮੀਕਰਨਾਂ ਬਾਰੇ ਜਾਣਕਾਰੀ ਦਿੱਤੀ ਹੈ ਕਿ ਅਕਾਲੀ ਦਲ ਦਾ ਕਿਤੇ ਨਾ ਕਿਤੇ ਹਾਲੇ ਵੀ ਗ੍ਰਾਫ ਡਾਊਨ ਹੈ ਜਿਹੜਾ ਉਹ ਨਜ਼ਰ ਆ ਰਿਹਾ। ਹਾਲਾਂਕਿ ਲੋਕ ਕੀ ਕਿਸ ਦੇ ਹੱਕ ਵਿੱਚ ਭੁਗਤਦੇ ਨੇ ਇਹ ਜ਼ਰੂਰ ਦੇਖਣਾ ਹੋਵੇਗਾ। ਵੋਟਾਂ ਦੇ ਨਤੀਜਿਆਂ ਤੋਂ ਪਹਿਲਾਂ ਸਭ ਕੁਝ ਕਹਿਣਾ ਸਹੀ ਨਹੀਂ ਹੁੰਦਾ, ਪਰ ਜੋ ਮੌਜੂਦਾ ਹਾਲਾਤ ਨੇ ਜਾਂ ਕਹਿ ਸਕਦੇ ਹਾਂ ਲੋਕਾਂ ਵਿੱਚ ਵਿਚਰ ਕੇ ਜਾਂ ਮੀਡੀਆ ਸੋਸ਼ਲ ਮੀਡੀਆ ਤੇ ਜੋ ਚਰਚਾਵਾਂ ਨੇ, ਅਸੀਂ ਉਸ ਦਾ ਜ਼ਿਕਰ ਵੀ ਜ਼ਰੂਰ ਕਰਦੇ ਹੁੰਦੇ ਹਾਂ। ਤਾਂ ਕਮੈਂਟ ਕਰਕੇ ਤੁਸੀਂ ਜ਼ਰੂਰ ਆਪਣੀ ਰਾਏ ਸਾਡੇ ਨਾਲ ਸਾਂਝੀ ਕਰ ਸਕਦੇ ਹੋ ਕਿ ਸੰਗਰੂਰ ਲੋਕ ਸਭਾ ਹਲਕੇ ਤੋਂ ਐਤਕੀ ਕੌਣ ਬਾਜ਼ੀ ਮਾਰੂਗਾ, ਕੌਣ ਐਮਪੀ ਬਣ ਕੇ ਪਾਰਲੀਮੈਂਟ ਪਹੁੰਚੂਗਾ, ਕੀ ਸਿਮਰਨਜੀਤ ਸਿੰਘ ਮਾਨ ਦੁਬਾਰਾ ਆਮ ਆਦਮੀ ਪਾਰਟੀ ਦੇ ਕਿਲੇ ਨੂੰ ਢਹਿ ਢੇਰੀ ਕਰਨ ਵਿੱਚ ਕਾਮਯਾਬ ਹੋਣਗੇ, ਯਾਨੀ ਕਿ ਜਿੱਤਣ ਵਿੱਚ ਕਾਮਯਾਬ ਹੋਣਗੇ, ਜਾਂ ਫਿਰ ਆਮ ਆਦਮੀ ਪਾਰਟੀ ਦੁਬਾਰਾ ਆਪਣੇ ਗੜ੍ਹ ਵਿੱਚ ਝੰਡਾ ਗੱਡ ਕੇ ਇਹ ਸਾਬਤ ਕਰਨ ਵਿੱਚ ਕੋਈ ਸਾਬਤ ਕਰ ਜਾਵੇਗੀ ਕਿ ਅਸੀਂ ਇਸ ਹਲਕੇ ਦੇ ਹੀ ਵਸਨੀਕ ਹਾਂ ਤੇ ਅਸੀਂ ਹੀ ਇਸ ਹਲਕੇ ਦੇ ਜੇਤੂ ਰਹਿਣ ਵਾਲੇ ਉਮੀਦਵਾਰ ਹਾਂ। ਕੀ ਗੁਰਮੀਤ ਸਿੰਘ ਮੀਤ ਹੇਅਰ ਇਸੇ ਹਲਕੇ ਤੋਂ ਦੁਬਾਰਾ ਜਿੱਤ ਕੇ ਮੈਂਬਰ ਪਾਰਲੀਮੈਂਟ ਬਣਨਗੇ ਜਾਂ ਫਿਰ ਨਹੀਂ? ਕੀ ਸੁਖਪਾਲ ਖਹਿਰਾ, ਜਿਨ੍ਹਾਂ ਤੇ ਅਕਸਰ ਇਹ ਵੀ ਕਹਿ ਕੇ ਟਿੱਪਣੀਆਂ ਕਰ ਦਿੱਤੀਆਂ ਜਾਂਦੀਆਂ ਨੇ ਕਿ ਬਾਹਰੋਂ ਆਇਆ ਉਮੀਦਵਾਰ ਹੈ, ਯਾਨੀ ਕਿ ਹੋਰ ਹਲਕੇ ਦਾ ਉਮੀਦਵਾਰ ਸੰਗਰੂਰ ਹਲਕੇ 'ਚ ਲਗਾ ਦਿੱਤਾ ਗਿਆ। ਹਾਲਾਂਕਿ ਬਹੁਤ ਕੁਝ ਹੋਰ ਵੀ ਸੁਣਨ ਨੂੰ ਮਿਲ ਜਾਂਦਾ ਹੈ, ਪਰ ਤੁਹਾਡੇ ਮੁਤਾਬਿਕ ਕੀ ਸੁਖਪਾਲ ਸਿੰਘ ਖਹਿਰਾ ਇਹਨਾਂ ਸਾਰੇ ਉਮੀਦਵਾਰਾਂ ਨੂੰ ਟੱਕਰ ਦੇਣ 'ਚ ਕਾਮਯਾਬ ਹੋਣਗੇ? ਬਸਪਾ ਕਿੱਥੇ ਖੜੀ ਹੈ ਸੰਗਰੂਰ ਦੇ ਵਿੱਚ? ਅਕਾਲੀ ਦਲ ਦੀ ਕੀ ਸਥਿਤੀ ਹੈ? ਭਾਜਪਾ ਦੀ ਗੱਲ ਖਾਸ ਕੀਤੀ ਜਾਵੇ ਤਾਂ ਖਨੌਰੀ ਬਾਰਡਰ ਹੈ ਸੰਗਰੂਰ ਹਲਕੇ ਦੇ ਨਾਲ ਲੱਗਦਾ ਹੈ, ਬਿਲਕੁਲ ਸੰਗਰੂਰ ਹਲਕੇ 'ਚ ਪੈਂਦਾ ਹੈ ਖਨੌਰੀ ਬਾਰਡਰ। ਤਾਂ ਇਸ ਬਾਰਡਰ ਦੇ ਉੱਤੇ ਹੋਏ ਕਿਸਾਨੀ ਸੰਘਰਸ਼ ਦਾ ਕੀ ਸੰਗਰੂਰ ਦੇ ਵਿੱਚ ਭਾਜਪਾ ਤੇ ਕੋਈ ਮਾੜਾ ਪ੍ਰਭਾਵ ਪਵੇਗਾ ਜਾਂ ਨਹੀਂ ਪਵੇਗਾ? ਇਸ ਬਾਰੇ ਤੁਸੀਂ ਆਪਣੀ ਰਾਏ ਸਾਡੇ ਨਾਲ ਕਮੈਂਟ ਬਾਕਸ ਵਿੱਚ ਸਾਂਝੀ ਕਰ ਸਕਦੇ ਹੋ ਤੇ ਕੌਣ ਬਾਜ਼ੀ ਮਾਰੇਗਾ ਜ਼ਰੂਰ ਆਪਣੀ ਰਾਏ ਸਾਡੇ ਨਾਲ ਕਮੈਂਟ ਬਾਕਸ ਵਿੱਚ ਡ੍ਰੌਪ ਕਰ ਸਕਦੇ ਹੋ।